ਆਪਾਂ ਲੈਣ ਆਏ ਆ ਜੀ ਅੱਜ ਚਿੜੀਆਂ।
ये साढ़े छः सौ।
ਸਾਹਿਬ ਵਾਸਤੇ ਸਾਹਿਬ ਵਾਸਤੇ ਚਿੜੀਆਂ ਲੈਣੀਆਂ, ਸਾਹਿਬ ਲੈਂਦਾ ਰਹਿੰਦਾ।
हाँ, ये साढ़े छह सौ का चिड़ी। ये वाला आठ सौ रुपये है। ये वाला पाँच सौ रुपये। अच्छा, ये
ਨਾਲ ਖਰਗੋਸ਼ ਵੀ ਹੈਗੇ।
छह सौ का जोड़ा है ना? ये ये पाँच सौ का है, ये चार सौ, ये आठ। यानी कि टोटल कितने का बनेगा जो है? ये आपको छः सौ, छः सौ का ही वो ये वाला ਤੇ ਇਹ ਚਿੜੀ ये है आपको सात सौ।
ਹਾਂ
ਕਿਹੜੀ ਚਿੜੀ ਲੈਣੀ ਪੁੱਤ? ਆ ਕੇ ਆ ਕੇ ਆ ਕੇ ਆ। ਮਾਣੋ ਮੂਣੋ ਨਹੀਂ ਲੈਣਾ ਅਸੀਂ। ਮਾਣੋ ਕਿਤਨੇ ਦਾ? ये ये छह सौ रुपये की है। ਪਰ ਇਹ ਨਹੀਂ ਰੱਖਣੇ ਸਾਹਮਣੇ ਵਿੱਚ।
दो खरगोश बेच के क्या करेंगे?
ਸਾਹਿਬ ਕਿਹੜੀ ਚੀਜ਼ ਲੈਣੀ?
ਹਾਏ ਰੱਬਾ, ਇਹਨੂੰ ਆ ਆ ਲੱਗੀ ਆ। ਆ ਚੀਜ਼ ਵੀ ਲੈ ਲੈ।
ਆਵੇ ਸਾਹਿਬ ਆਵੇ, ਕਿਹੜੀ ਚੀਜ਼ ਲੈਣੀ?
ਇਹ ਕੀ ਰੇਟ ਆ?
ਅੰਮਾ ਜੀ, ਆ ਵੇਖੋ ਕਿੱਡਾ ਵੱਡਾ ਖਰਗੋਸ਼। ਉਹ ਸਭ ਤੋਂ ਵੱਡਾ ਹੀ। ਸਭ ਕਿਹੜੀ ਚੀਜ਼ ਲੈਣੀ? ਆਹ ਵਾਲੀ ਚੀਜ਼ ਲੈਣੀ ਕਿ ਆਹ ਵਾਲੀ? ਆਹ ਨਹੀਂ ਲੈਣੀ।
ਲੈ ਲਓ, ਕਿਹੜੀ ਲੈਣੀ ਆ? ਇਹ ਕਿੱਥੇ ਗਿਆ ਹੈ? ਅੱਠ ਹਾਏ, ਫੜ ਲਓ, ਫੜ ਲਓ। ਕਿਹੜਾ ਲੈਣਾ ਮੈਂ ਤਾਂ ਜਲਦੀ ਜਲਦੀ ਪੰਦਰਾਂ ਸੌ ਰੁਪਏ ਦਾ ਸਾਰਾ ਕੁਝ, ਦੋ ਚਿੜੀਆਂ ਤੇ ਦੋ।
ਚਿੜੀਆਂ ਸਿਲੈਕਟ ਕਰਨ ਦੇ ਕਿਹੜੀਆਂ ਲੈਣੀਆਂ। ਮੰਮਾ ਕਹਿੰਦੇ ਚਾਰ ਲੈਣੀਆਂ, ਪਾਪਾ ਕਹਿੰਦੇ ਦੋ ਲੈਣੀਆਂ। ਦੇਖੋ ਹੁਣ ਕਿਹੜੀਆਂ ਲੈਂਦੇ।
सुंदर चिड़िया वो नया नया कलर से सारे कलर चार बजे भोर को सीटी मारेगा, सीधी सीधी अपना। ये ब्रीडिंग लग गया, अंडा बच्चा करता है, बड़ा पिंजरा में रखिए।
ਦੇਖੋ ਹੁਣ ਕਿੰਨੀਆਂ ਚਿੜੀਆਂ ਲੈਣੇ।
कौन सा लेना है दीदी, बोलिए बोलिए। के पीस? साढ़े छः सौ दे दीजिएगा।
ਦੇਖੋ ਕਿਹੜੀਆਂ
ਤੇ ਉੱਧਰ ਪਿੰਜਰੇ ਰੱਖੇ ਇਹਨਾਂ ਦੇ, ਪਿੰਜਰੇ ਇੱਧਰ ਵੀ ਹੈਗੇ ਆ। ਪਰ ਉੱਧਰ ਪੂਰੇ ਸਵਾਲ ਪੂਰੇ ਆ, ਵਿੱਚ ਪੀਂਘਾਂ ਵੀ ਲੱਗੀਆਂ, ਵਿੱਚ ਬਾਲਟੀਆਂ ਜਿੱਥੇ ਇਹਨਾਂ ਨੇ ਦਾਣੇ ਦੇਣੇ, ਪਾਣੀ ਪਿਆਉਣਾ। ਸਭ ਕਿਹੜੀ ਚੀਜ਼ ਲੈਣੀ?
ਉਹ
ਆਹ ਨਹੀਂ ਲੈਣੀ,
ਨਹੀਂ ਉਹ
ਨਹੀਂ ਰੈਬਿਟ ਨਹੀਂ ਲੈਣੀ, ਚੀਜ਼ ਲੈਣੀ ਆ।
ਯਾਰ ਜੋੜਾ ਆ ਲੈ ਲਾ, ਜੋੜਾ ਆ।
ਉਹ ਕਦੀ ਆਈ ਕਦੀ
ਹੈਂ? ਕਿੱਦਾਂ?
ਉਹ ਕਹਿੰਦੇ ਆ ਵੀ ਜੋੜਾ ਉਹ ਲੈਣਾ ਰੇ ਦਾ, ਦੋਵੇਂ ਮਿਕਸ ਮਿਕਸ ਚਿੜੀਆਂ। ਸਾਹਿਬ ਨੇ ਵੀ ਖੇਡ ਪਾਈ ਆ ਵੀ ਚਿੜੀਆਂ ਲੈਣੀਆਂ, ਕਿਉਂਕਿ ਇਹ ਚਿੜੀਆਂ ਨਾਲ ਬਹੁਤ ਖੇਡਦਾ।
ਮੈਂ ਕਿ ਕਿੰਨੇ ਕਿੰਨੇ ਦਾ ਜੋੜਾ ਵਾ? ਮੈਂ ਤੇ ਆ ਰਿਹਾ ਯਾਰ।
ਅੰਦਰ ਇਹਨਾਂ ਕੋਲ ਤੋਤੇ ਵੀ ਹੈਗੇ ਆ। ਆ ਵੇਖੋ ਜੀ ਅੰਦਰ ਤੋਤੇ ਆ। ਆਪਾਂ ਚਿੜੀਆਂ ਸਿਲੈਕਟ ਕਰ ਲਈਆਂ ਵਾ ਤੇ ਪਿੰਜਰਾ ਵੀ। ਇੱਧਰ ਦਾਣੇ ਪਏ, ਇੱਧਰ ਪਾਣੀ ਪਾਵਾਂਗੇ ਘਰੇ ਆ ਕੇ। ਆ ਵੇਖੋ, ਇੱਕ ਚਿੜੀ ਆਪਾਂ ਚਿੱਟੀ ਲਈ ਆ, ਥੱਲੇ ਬਲੈਕ,
ਅੱਛਾ, ਤੇ ਕਿੱਥੇ ਰੱਖਿਆ ਕਰੇਂਗੇ ਤੂੰ?
ਥੱਲੇ ਸਕਾਈ ਬਲੂ ਆ ਤੇ ਇੱਕ ਆ ਗ੍ਰੀਨ ਲਈਆਂ ਵਾ ਤੇ ਉਹ ਇੱਕ ਥੱਲੇ ਆਹ ਵੇਖੋ ਡਾਰਕ ਗ੍ਰੀਨ ਤੋਂ ਬਲੈਕ ਗ੍ਰੀਨ ਵਾ, ਮਿਕਸ ਕਲਰ ਵਾ ਪੂਰਾ।
ਤੇ ਗਰਮੀ ਨਹੀਂ, ਠੰਡ ਨਹੀਂ ਲੱਗਿਆ ਕਰੂ ਸ਼ਾਇਦ? ਰਜਾਈ 'ਚ ਰੱਖ ਲਿਆ ਕਰੋ ਇਹਨੂੰ। सब में डाल दे चारों।
ਏ ਟਕੂ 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 ਟਕੂ। ਆਵੇ ਸਾਹਿਬ ਆਈ ਚੀਂ, ਕਿੰਨੀਆਂ ਚੀਂ।
ਕੀ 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 ਕੀ
ਚਲੋ ਵੇਖੀ ਸਾਹਿਬ।
ਓਏ
ਆ ਵੇਖੋ ਸਾਹਿਬ, ਆ ਵੇਖੋ।
ਦਾਨ ਦੋਲੀ
ਆਵੇ ਇੱਕ ਚੀਂ ਸਾਹਿਬ ਕਿੱਥੇ ਬੈਠੀ ਵੇ ਦਾਣਿਆਂ ਤੇ, ਆਵੇ ਬਾਕੀ ਡੰਡੇ ਤੇ।
ਲਕੇ ਦੰਦੇ ਦੇ
ਆਈ ਸਾਹਿਬ, ਚਲੋ ਇਹਨਾਂ ਨੂੰ ਇਹ ਚਲੋ ਇਹਨਾਂ ਇਹਨਾਂ ਨਾਲ ਖੇਡੋ, ਖੇਡੋ, ਚਲੋ ਖੇਡੋ।
ਉਹ ਤਮਾਨ ਉਹਤੇ ਮਾ
ਵੀ ਚਿੜੀਆ
ਦਾਂਦੋਲੇ।
ਆ ਆ
ਚੀਮਾ ਬੋਲੋ ਇੱਥੇ ਬਾਦੋ।
ਓ ਪਰਾਂ ਜਾ ਸਭ, ਪਰਾਂ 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 ਪਰਾਂ। ਤੇ ਆਪਾਂ ਹੁਣ ਆਪਾਂ ਇੱਥੇ ਜਿੱਥੇ ਰਹਿੰਦੇ ਹਾਂ, ਆਪਾਂ ਉਹਨਾਂ ਚਿੜੀਆਂ ਨੂੰ ਉੱਥੇ ਲੈ ਕੇ ਜਾਵਾਂਗੇ। ਫਿਰ ਆਪਾਂ ਜਦੋਂ ਹੁਣ ਅਕਤੂਬਰ 'ਚ ਆਪਾਂ ਛੁੱਟੀ ਜਾਵਾਂਗੇ, ਫਿਰ ਆਪਾਂ ਉਦੋਂ ਉਹਨਾਂ ਨੂੰ ਨਾਲ ਲੈ ਕੇ ਨਾਲ ਲੈ ਕੇ ਜਾਵਾਂਗੇ ਜਾਂ ਕਿ ਕੋਈ ਛੱਡ ਜਾਵਾਂਗੇ ਇੱਥੇ ਚਿੜੀਆਂ। ਵਾਈਟ ਬਹੁਤ ਸੋਹਣੀ ਲੱਗਣ ਡਈ ਜਦੋਂ ਰੋਸ਼ਨੀ ਪੈਂਦੀ, ਬਹੁਤ ਚਮਕਦੀ।
ਚੀਜ਼ਾ ਕੇ ਪਈ ਟੀਕਾ।
ਤੇ ਇੱਧਰ ਸਾਹ ਵੀ ਖੇਡਣ ਡਿਆ ਚਿੜੀਆਂ ਨਾਲ। ਉਹ ਕਹਿਣ ਡੇ ਵੀ ਅਜੇ ਨਵੀਆਂ ਨਵੀਆਂ ਵਾ, ਤਾਂ ਨਹੀਂ ਇੰਨਾ ਖੇਡਣ ਡੀਆਂ। ਜਦੋਂ ਘਰੇ ਚਲ ਜਾਣਗੀਆਂ, ਦੋ ਦੋ ਚਾਰ ਦਿਨ ਹੋ ਜਾਣਗੇ, ਫੇਰ ਤੁਹਾਡੇ ਨਾਲ ਖੇਡਣ। ਅੱਜ ਆਪਾਂ ਸਾਹਿਬ ਦੇ ਸਾਹਿਬ ਲੈਣ ਚੱਲੇ ਹਾਂ ਜੀ ਚਿੜੀਆਂ। ਸਾਹਿਬ ਬੜੇ ਦਿਨਾਂ ਦਾ ਕਹਿਣ ਡਿਆ ਵੀ ਚਿੜੀਆਂ ਲੈਣੀਆਂ, ਚੀਂ ਲੈਣੀ ਚੀਂ, ਤੇ ਅੱਜ ਆਪਾਂ ਲੈ ਕੇ ਆਵਾਂਗੇ ਤੇ ਵੀਡੀਓ ਦੇ ਨਾਲ ਬਣੇ ਰਹੋ। ਸਾਹਿਬ ਦਿਖਾਉਣਾ ਮੈਂ ਤੁਹਾਨੂੰ, ਸਾਹਿਬ ਵੀ ਖੇਡਣ ਡਿਆ ਇੱਥੇ ਸਾਹਿਬ। ਤੇ ਆਪਾਂ ਅੱਜ ਬੈਗ ਵੀ ਲਏ ਆ, ਉਹ ਵੀ ਤੁਹਾਨੂੰ ਘਰੇ ਆ ਕੇ ਦਿਖਾਵਾਂਗੇ। ਤੇ ਹੋਰ ਵੀ ਕਾਫੀ ਸਮਾਨ ਲਿਆ, ਵੀ ਦਿਖਾਵਾਂਗੇ ਘਰੇ ਜਾ ਕੇ। ਤੇ ਮੇਰਾ ਗਲਾ ਗਲਾ ਖਰਾਬ ਹੋਇਆ ਸੀ, ਹੁਣ ਤੇ ਥੋੜਾ ਬਹੁਤ ਠੀਕ ਵਾ। ਅੱਜ ਕਾਫੀ ਦਿਨਾਂ ਬਾਅਦ ਵਲੋਗ ਬਣਾਉਣ ਲੱਗਾ ਵਾਂ, ਕਿਉਂਕਿ ਇੱਥੇ ਟਾਈਮ ਨਹੀਂ ਲੱਗਦਾ ਵਲੋਗ ਬਣਾਉਣ ਦਾ, ਕਿਉਂਕਿ ਮੈਂ ਸਕੂਲੋਂ ਆਉਂਦਾ ਬਾਅਦ 'ਚੋਂ ਥੋੜ੍ਹਾ ਬਹੁਤ ਸਕੂਲ ਦਾ ਕੰਮ ਕੁੰਮ ਕਰਕੇ ਸ਼ਾਮਾਂ ਨੂੰ ਖੇਡਣ ਜਾਣਾ ਹੁੰਦਾ ਵਾ। ਇੱਥੇ ਇੱਕ ਹੈਗੀ ਆ ਫੁੱਟਬਾਲ ਗਰਾਊਂਡ, ਉੱਥੇ ਅਸੀਂ ਫੁੱਟਬਾਲ ਖੇਡਣ ਜਾਂਦੇ ਹਾਂ। ਉਹ ਬਹੁਤ ਵੱਡੀ ਆ, ਕਿਸੇ ਦਿਨ ਦਿਖਾਵਾਂਗੇ ਤੁਹਾਨੂੰ ਵੀ। ਤੇ ਇੱਕ ਸਾਹਿਬ ਵੀ ਮੇਰੇ ਨਾਲ ਲੰਮੇ ਪੈ ਗਿਆ ਵਾ। ਚੈਨਲ ਤੇ ਬਣੇ ਰਿਹਾ ਕਰੋ, ਕਿਉਂਕਿ ਸ਼ਾਰਟ ਵੀਡੀਓ ਹੁਣ ਆਪਾਂ ਪਾਇਆ ਕਰਾਂਗੇ ਕਦੀ ਕਦੀ।
ਉਹ ਗਜੋ।
ਚਲੋ ਸਭ ਚਿੜੀਆਂ ਨਾਲ ਖੇਡੋ ਖੇਡੋ।
ਤਾਨ ਬਹੁਤ ਹੈ।
ਦਾਣੇ ਬਹੁਤ ਵਾ।
ਤਾਨ ਬਹੁਤ ਹੈ।
ਪਾਣੀ ਕਿੱਥੇ ਪਾਇਆ ਪਾਣੀ?
ਪਾਣੀ
ਪਾਣੀ।
ਉੱਥੇ ਔਰ
ਚਲੋ ਦੱਸ ਦੋ ਪਾਣੀ ਕਿਆਂ ਦੀ ਪਾਈਦਾ, ਕਿਆਂ ਦੀ ਪਾਈਦਾ ਦੱਸ ਦੋ।
ਅਤੇ
ਕਿੱਧਰ ਦੀ ਪਾਈਦਾ ਪਾਣੀ?
ਦੱਸੋ।
ਇਹਦੇ ਤਾਈ ਦੀ ਹੈ।
ਮੰਮਾ ਆ
ਹਮ।
ਹਾਏ ਹਾਏ ਹਾਏ।
ਦਾਦਾ ਵਾ ਇਹ।
ਨਾ ਆ ਪਾਣੀ ਡੁੱਲ ਗਿਆ।
ਓਏ,
ਪਾਣੀ ਡੁੱਲ ਗਿਆ ਸਾਬ।
ਚਿੜੀਆਂ ਨੇ ਤੇਰੇ ਨਾਲ ਗੁੱਸੇ ਹੋ ਜਾਣਾ, ਤੂੰ ਨਾ ਧੱਕੇ ਮਾਰਦਾ ਵਾ। ਉਹ ਵੇਖ ਲਾ, ਉਹਨਾਂ ਨੇ ਉਧਰ ਨੂੰ ਮੂੰਹ ਕਰ ਲਿਆ ਈ ਓ।
ਹਮ
ਹਾਂ, ਗੁੱਸੇ ਹੋ ਗਈਆਂ ਤੇਰੇ ਨਾਲ।
ਛੇ
ਚਲੋ ਦੱਸ ਦੋ ਸਾਹਿਬ, ਪਾਣੀ ਕੈਂ ਦੀ ਪਾਈਦਾ, ਦੱਸ ਦੋ।
ਉੱਥੇ
ਹਾਂ, ਕੈਂ ਦੀ ਪਾਈਦਾ ਦੱਸੋ, ਦੱਸੋ ਕੈਂ ਦੀ ਪਾਈਦਾ ਪਾਣੀ।
ਹਮ ਉਹਦੇ ਹਮ
ਆਵੇ ਚਿੜੀਆਂ, ਹਾਏ ਕਿੰਨੀਆਂ ਚਿੜੀਆਂ ਈ, ਕਿੰਨੀਆਂ ਚਿੜੀਆਂ।
ਮਮਾ
ਹੂੰ।
ਨੀ ਗਈ ਮਮਾ।
ਹਾਂ। ਹਾਏ।
ਮੜਾ ਮੜਾ ਮੜਾ।
ਇੱਥੇ ਕੋਈ ਕੋਈ ਗੋਦੀ ਬੈਠਾ
ਆਂਦਾ ਗੋਦੀ ਚ ਪਾ ਦੇ ਮੇਰੀ ਚ।
ਅੱਗੇ ਬਣਾਉਂਦੀ
ਗੋਦੀ
ਅੱਗੇ ਆਈ ਸਿੱਖ।
ਬੇਟਾ
ਹਾਏ ਕਿੰਨੀਆਂ ਚਿੜੀਆਂ।
ਅਭੀ ਉਦੋ
ਆਵੇ ਸਭ ਵੇਖੀ ਵੇਖੀ ਵੇਖੀ, ਇਹ ਤਾਂ
ਨਹੀਂ ਕਰਨਾ,
ਕਰਨਾ ਵਾ, ਕਰਨਾ ਵਾ।
ਨਹੀਂ ਕਰਨਾ, ਨਹੀਂ ਕਰਨਾ।
ਆਵੇ ਕਿੰਨੀਆਂ ਚਿੜੀਆਂ, ਇੱਕ, ਦੋ, ਤਿੰਨ, ਚਾਰ।
ਚਾਰ।
ਆ ਚਿੜੀ ਵੀ ਸ਼ੇਰੀ ਹੱਸ ਲਾ।
ਨਹੀਂ ਆ
ਓਏ ਭੱਜ ਗਈ, ਉਹ ਭੱਜ ਗਈ ਚਿੜੀ ਆਵੇ। ਓਏ ਵੇਖੀ, ਇਹ ਵੇਖੀ, ਇਹ
ਨਹੀਂ ਕਰਨਾ। ਨਹੀਂ ਕੋਗੀ
ਆ ਵੇਖੀ ਵੇਖੀ, ਫੇਰ ਉੱਤੇ ਨੂੰ ਆਉਂਦੀ, ਵੇਖੀ, ਇਹ ਵੇਖੀ, ਇਹ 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 ਵੇਖੀ ਵੇਖੀ, ਲੈ ਕੇ ਆਵਾਂ ਤੈਨੂੰ, ਵੇਖੀ ਵੇਖੀ।
ਉਹਤੇ ਲਾਓ।
ਆਵੇ ਆਵੇ, ਡਾੜੀ ਮਾਰ ਕੇ ਆ ਜਾਂਦੀ ਓ।
ਉਹਤੇ ਚਾਚੀ ਆ ਉੱਤੇ।
ਹਾਂ।
ਬਹੁਤ ਦਾਨੇ।
ਹੈ?
ਦੋ ਤੇ।
ਆਂਦਾ ਬਹੁਤ ਦਾਣੇ ਆ।
ਬਹੁਤ ਦਾਣੇ ਆ।
ਹਾਂ।
ਪਾਣੀ ਮੁੱਕ ਗਿਆ, ਪਾਣੀ ਪਾਣੀ ਮੁੱਕ ਗਿਆ ਵਿੱਚ,
ਹਾਂ। ਮੇਰੇ ਪਾਈ ਮਾਮਾ।
ਪਾਣੀ ਮੁੱਕ ਗਿਆ ਵਾ।
ਇੱਥੇ ਬੋ ਇੱਥੇ ਬੋਤੇ ਬੋਤਾ।
ਹਾਂ।
ਇੱਥੇ ਮਾਨੂ ਮਾਨੂ।
ਉਹ ਨਹੀਂ, ਅੱਛੀ ਤੇ ਕੱਲੀ ਖੇਡਦੇ, ਬਾਕੀ ਖੇਡਦੀਆਂ ਹੀ ਨਹੀਂ।
ਉਹ ਵੀ ਖੇਡਣ ਨੂੰ ਦਿਲ ਨਹੀਂ ਲੱਗਦਾ ਨਾ।
ਖੰਦੀ ਗਲੇ।
ਵੇਖੀ ਸਾਹਿਬ, ਆ ਵੇਖੀ, ਆ ਵੇਖੀ।
ਨਹੀਂ
ਕਾਤੋਂ ਸ਼ਾਂਤ ਸਤਾਉਣਾ ਉਹਨਾਂ ਨੂੰ?
ਉਹ ਬਾਦੀਆ ਉਹ
ਆਹ ਸਭ ਆ ਚਿੜੀ ਰੰਗ ਬਰੰਗੀ ਆ।
ਰੰਗੀ ਉਹ ਰੰਗ।
ਹਾਂ, ਰੰਗ ਬਰੰਗੀ।
ਦੋ ਤਿੰਨ ਨੌ ਰੰਗ ਨੌ ਤਿੰਨ।
ਨੌ ਦਸ ਚਿੜੀਆਂ ਥੋੜੀ ਆ, ਦੋ ਤਿੰਨ ਨੌ ਦਸ ਚਾਰ ਵਾ।
ਚਾਰ।
ਹਾਂ।
ਨੌ ਤਿੰਨ ਨੌ ਤਿੰਨ।
ਨੌ ਤਿੰਨ ਨੌ ਤਿੰਨ।
ਦੋ ਨੀ ਨੀ ਦੋ ਨੀ ਦੋ ਨੀ।
ਆ ਦੋ ਦੋ ਚਾਰ।
ਚਾਰ।
ਆ ਇੱਕ ਦੋ ਜੋੜਾ ਇੱਕ, ਦੋ ਜੋੜਾ ਇੱਕ ਦੋ।
ਚਾਰ ਨੌ।
ਹਾਂ।
ਚਾਰ।
ਉਹ ਵੇਖੀ ਵੇਖੀ, ਸਭ ਤਾੜੀ ਮਾਰ ਕੇ ਤਾਂ ਨੂੰ ਹੁੰਦੀ ਵੇਖੀ। ਇਹ ਵੇਦੀ ਤੇਰੇ ਵੱਲ।
ਹਮ ਚਾਰ ਨੂੰ ਚਾਰ ਨੂੰ।
ਟਾਟੀਆਂ ਨਹੀਂ।
ਕੀ ਕਹਿੰਦੀਆਂ ਸਾਵੇ?
ਹਮ ਕੋਲੋ ਆ।
ਕੀ ਕਹਿੰਦੀਆਂ? ਕੀ ਕਹਿੰਦੀਆਂ? ਹਾਏ, ਆ ਗੁਰਦੁਆਰੇ ਕਰਦਾ ਸੀ ਸਵੇਰੇ ਏਦਾਂ ਤਬਲਾ ਵਜਾਉਂਦਾ। ਏਦਾਂ ਕਰਦਾ ਸੀ। ਇਹ ਕੀ ਕਰਦਾ?
ਹਮ
ਗੁਰਦੁਆਰੇ ਤਬਲਾ ਕਿੱਦਾਂ ਵਜਾਉਂਦੇ ਬਾਬੇ? ਬਾਬੇ ਤਬਲਾ ਕਿੱਦਾਂ ਵਜਾਉਂਦੇ ਸਾਹਿਬ?
ਹਮ ਓਕੇ।
ਕਿੱਦਾਂ ਵਜਾਉਂਦੇ? ਦੱਸ ਦੇ ਫਿਰ। ਕਰਦੇ ਕਿੱਦਾਂ? ਐ?
ਆ ਕੀ ਕਰਦੀ?
ਇਹ ਖੇਡਦੀ ਆ।
ਕਰਦੀ ਹੈ। ਦੋ ਤਿੰਨ ਨੌ।
ਹੂੰ। ਨਾ ਨਾ, ਸਭ ਟੁੱਟ ਜੂਗਾ ਪੁੱਤ ਉਹਨਾਂ ਦਾ ਘਰ।
ਇੱਥੇ ਲਾਇਆ।
ਹੈਂ?
ਇੱਥੇ।
ਹਾਂ।
ਇੱਥੇ ਨਹੀਂ ਹੈ ਕੰਧ ਕੋਲ।
ਕੰਧ ਕੋਲੇ ਰਹਿਣ ਦੇਣੀ ਆ।
ਇੱਥੇ ਲਾਈ ਹੈ।
ਹਾਂ।
ਮੰਮਾ।
ਬਾਪੂ ਨੂੰ ਵਿਖਾਉਣੀਆਂ ਚਿੜੀਆਂ?
ਹਮ।
ਬਾਪੂ ਨੂੰ। ਚੱਲ ਬਾਪੂ ਨੂੰ ਵਿਖਾਉਂਦੇ ਆ। ਠੀਕ ਆ। ਬਾਪੂ ਕਿੱਥੇ ਆ?
ਹਮ।
ਬਾਪੂ ਆ, ਬਾਪੂ ਆ।